ਮੈਂ ਜਿਹੜਾ ਫੇਕ ਪੁਲਿਸ ਇੰਕਾਊਂਟਰ ਹੋਇਆ ਜੋ ਲੀਡਰ ਆਫ اپੋਜੀਸ਼ਨ ਨੇ ਮਸਲਾ ਉਠਾਇਆ ਆਪਣਾ ਹੋਰ ਜੋ ਬੈਠੋ ਜੀ ਤੁਸੀਂ ਮਤੇ ਤੇ ਬੋਲਣਾ ਹੈ ਜਿਨਾ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ ਉਹਦੇ ਸੌਂਦ ਸਾਹਿਬ ਮંત્રી ਜੀ ਸੌਂਦ ਸਾਹਿਬ ਸੌਂਦ ਸਾਹਿਬ ਤੇਰਾ ਤੇਰਾ ਸਭ ਬੰਗਿਆ ਤੇ ਬੈਠੋ ਬੈਠੋ ਧੰਨਵਾਦ ਸਪੀਕਰ ਸਾਹਿਬ ਸਾਡੇ ਅਬੋਰ ਤੋਂ ਉੱਗੇ ਕਪੜਾ ਵਪਾਰੀ ਔਰ ਡਿਜ਼ਾਈਨਰ ਸੰਜੇ ਵਰਮਾ ਜੀ ਜਿਨ੍ਹਾਂ ਦਾ 7 ਜੁਲਾਈ ਨੂੰ ਸਮਾਜ ਵਿਰੋਧੀ ਅੰਸਰਾਂ ਵੱਲੋਂ ਬੜੀ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਮੇਰੀ ਦਰਖਾਸਤ ਹੈ ਕਿ ਸੰਜੇ ਵਰਮਾ ਜੀ ਦਾ ਵੀ ਨਾਮ ਸ਼ੋਗ ਪ੍ਰਸਤਾਵ ਵਿੱਚ ਸ਼ਾਮਿਲ ਕੀਤਾ ਜਾਵੇ ਇਹਦੇ ਵਿੱਚ ਮੈਂ ਪੰਜਾਬ ਪੁਲਿਸ ਦੀ ਕਾਰਵਾਈ ਨੂੰ ਵੀ ਦਾਤ ਦਿੰਦਾ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਕਾਰਵਾਈ ਵੀ ਕੀਤੀ ਜੀ ਮੈਂ ਜਿਹੜਾ ਫੇਕ ਪੁਲਿਸ এনਕਾਊਂਟਰ ਹੋਇਆ ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਆਪਣਾ ਹੋਰ ਜੋ ਬੈਠੋ ਜੀ ਪੂਰੀ ਮਤੇ ਦੇ ਬੋਲਣਾ ਹੈ ਜਨਾ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ ਉਹ ਸੌਂਦ ਸਾਹਿਬ ਮਿਸਟਰ ਸੌਂਦ ਮੰਤਰੀ ਜੀ ਸੌਂਦ ਸਾਹਿਬ ਸੌਂਦ ਸਾਹਿਬ ਬੈਠੋ ਬੈਠੋ ਧੰਨਵਾਦ ਸਪੀਕਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਹੁਣੇ-ਹੁਣੇ ਵਿਧਾਨ ਸਭਾ ਦਾ ਜਿਹੜਾ ਦੂਸਰੇ ਦਿਨ ਦਾ اجلاس ਸੀਗਾ ਉਹ ਖਤਮ ਕਰਕੇ ਤੇ ਆਪਣੇ ਘਰ ਹੀ ਪਹੁੰਚਿਆ ਹਲੇ ਔਰ ਤੁਹਾਡੇ ਨਾਲ ਇਸੇ ਵਿਚਾਰ ਸਾਂਝੇ ਕਰਨੇ ਪਏ ਪਏ ਕਿ ਜਿਹੜੇ ਅਸਲ ਮੁੱਦੇ ਨੇ ਪੰਜਾਬ ਦੇ ਜਿਹੜੇ ਪੱਖ ਦੇ ਮੁੱਦੇ ਨੇ ਉਹ ਪਿਛਲੇ 2 ਦਿਨਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਸਪੀਕਰ ਨੇ ਉੱਠਣ ਹੀ ਨਹੀਂ ਦਿੱਤੇ ਤੁਸੀਂ ਸ਼ਾਇਦ ਮੇਰੀ ਸੋਸ਼ਲ ਮੀਡੀਆ ਦੇ ਉੱਤੇ ਕੋਈ 10 ਮਿੰਟ ਦੀ ਹਾਜ਼ਰੀ ਸੁਣੀ ਹੋਵੇਗੀ ਵਿਧਾਨ ਸਭਾ ਦੇ ਵਿੱਚ ਜਿੱਥੇ ਮੈਂ ਕੋਸ਼ਿਸ਼ ਕੀਤਾ ਕਿ ਜਿਹੜੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਹੋਇਆ ਵਾ ਜਿਹਦੇ ਤੁਸੀਂ ਦੋ ਨੌਜਵਾਨਾਂ ਨੂੰ ਮਾਰਿਆ ਔਰ ਬੜੇ ਗਰੀਬ ਪਰਿਵਾਰਾਂ ਦੇ ਨੌਜਵਾਨਾਂ ਨੂੰ ਮਾਰਿਆ ਅਸੀਂ ਉਹਦੇ ਤੇ ਗੱਲ ਕਰਨਾ ਚਾਹੁੰਦੇ ਆ ਦੂਸਰਾ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਜਿਹੜਾ 25000 ਏਕੜ ਪੰਜਾਬ ਦੇ ਕਿਸਾਨਾਂ ਦੀ ਬਹੁਤ ਜ਼ਰਖੇਜ਼ ਜ਼ਮੀਨ ਲੁਧਿਆਣੇ ਜ਼ਿਲ੍ਹੇ ਦੀ ਤੱਕੇ ਨਾਲ ਤੁਸੀਂ ਐਕਵਾਇਰ ਕਰਨਾ ਚਾਹੁੰਦੇ ਅਸੀਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਆ ਪਿਛਲੇ 2 ਦਿਨ ਤੋਂ ਸਪੀਕਰ ਤੇ ਇਸ ਸਰਕਾਰ ਨੇ ਉਹ ਚਰਚਾ ਹੋਣ ਹੀ ਨਹੀਂ ਦਿੱਤੀ। ਔਰ ਜਦੋਂ ਮੈਂ 10 ਸਕਿੰਟ ਤੱਕ ਪਹੁੰਚ ਕੇ ਇਹ ਗੱਲ ਹੀ ਕੀਤੀ ਆ ਕਿ ਮੇਰਾ ਮਾਈਕ ਬੰਦ ਕਰਤਾ ਤੇ ਸਪੀਕਰ ਨੇ ਉਸ ਗੱਲ ਨੂੰ ਮਨਾ ਕਰਤਾ। ਆਪਾਂ ਸਭ ਨੂੰ ਪਤਾ ਵਾ ਕਿ ਜਿਹੜਾ ਬਠਿੰਡੇ 'ਚ ਜਿਹੜਾ ਕਤਲ ਹੋਇਆ ਸੰਜੇ ਵਰਮਾ ਦਾ ਬਹੁਤ ਮਾੜੀ ਗੱਲ ਆ। ਗੈਂਗਸਟਰਸ ਨੇ ਕੀਤਾ ਉਹਨਾਂ ਨੇ ਜ਼ਿੰਮੇਵਾਰੀ ਚੱਕ ਲਈ ਔਰ ਬਹੁਤ ਨਿਰਦਯੋਗ ਗੱਲ ਆ ਮੇਰੀ ਉਸ ਪਰਿਵਾਰ ਦੇ ਨਾਲ ਮੁਕੰਮਲ ਹਮਦਰਦੀ ਆ। ਉਸ ਬਾਅਦ ਪੁਲਿਸ ਤੇ ਜਦੋਂ ਪ੍ਰੈਸ਼ਰ ਪਿਆ ਜਦੋਂ ਹਾਕਾ ਕਰ ਮੱਚੀ ਪੰਜਾਬ ਸਰਕਾਰ ਦੀ ਬਦਨਾਮੀ ਹੋਈ ਇਹਨਾਂ ਨੇ ਇੱਕ ਸਟੋਰੀ ਕੱਢੀ ਪੰਜਾਬ ਦੀ ਪੁਲਿਸ ਨੇ ਕਿ ਜੀ ਅਸੀਂ ਜਿਹੜੇ ਲੋਕ ਕਨੈਕਟਡ ਸੀਗੇ ਗੈਂਗਸਟਰਸ ਨਾਲ ਅਸੀਂ ਦੋ ਨੌਜਵਾਨਾਂ ਨੂੰ ਇਨਕਾਊਂਟਰ ਵਿੱਚ ਮਾਰ ਦਿੱਤਾ ਵਾ ਤਾਂ ਕਿ ਲੋਕਾਂ ਦੇ ਜਜ਼ਬਾਤ ਸ਼ਾਂਤ ਹੋ ਜਾਣ ਔਰ ਇੱਕ ਵੱਡੀ ਕਨਕੋਕਟਡ ਜੀ ਕਹਾਣੀ ਜਿਹੜੀ ਸੀਗੀ ਉਹ ਪੇਸ਼ ਕੀਤੀ ਮੀਡੀਆ ਦੇ ਜ਼ਰੀਏ ਲੋਕਾਂ ਦੇ ਜ਼ਿਹਨ ਵਿੱਚ ਆਈ ਉਹ ਗੱਲ ਸਾਹਮਣੇ ਉਦੋਂ ਹੀ ਲੋਕਾਂ ਨੇ ਥੋੜਾ ਸ਼ੁਭਾ ਪ੍ਰਗਟ ਕੀਤਾ ਔਰ ਇਸ ਗੱਲ ਤੇ ਸਵਾਲ ਪੈਦਾ ਹੋਣ ਲੱਗ ਗਏ ਅਖਬਾਰਾਂ ਵੀ ਲਿਖਣ ਲੱਗ ਗਈਆਂ ਔਰ ਫਿਰ ਫਿਰ ਕਬਰਾਂਟ ਵਿੱਚ ਚਾਂਡ ਕੇ ਪੁਲਿਸ ਨੇ ਇੱਕ ਨਵੀਂ ਐਫ ਆਈ ਆਰ ਦੀ ਸਟੋਰੀ ਕਨਕੋਕ ਕੀਤੀ 163 ਨੰਬਰ ਐਫ ਆਈ ਆਰ ਆ ਉਹਦੀ ਕਹਾਣੀ ਆ ਪਰ ਚਲੋ ਹੁਣ ਨਹੀਂ ਡਿਟੇਲ ਤੁਸੀਂ ਨਹੀਂ ਪੜ ਸਕੋਗੇ ਲੇਕਿਨ ਇਹ ਐਫ ਆਈ ਆਰ ਦੀ ਕਾਪੀ ਮੇਰੇ ਕੋਲ ਆ ਇਸ ਐਫ ਆਈ ਆਰ ਮੁਤਾਬਕ ਜਿਹੜੀ ਪੰਜਾਬ ਪੁਲਿਸ ਨੇ ਕਹਾਣੀ ਦੱਸੀ ਆ ਕਿ ਅਸੀਂ ਜਿਹੜੇ ਇਹ ਦੋ ਨੌਜਵਾਨ ਮਾਰੇ ਗਏ ਨੇ ਸ਼ਾਇਦ ਇੱਕ ਦਾ ਨਾਂ ਜਸਪ੍ਰੀਤ ਤੇ ਇੱਕ ਦਾ ਨਾਂ ਰਾਮਰਤ ਨੇ ਅਸੀਂ ਜਦੋਂ ਇਹਨਾਂ ਨੂੰ ਅ ਜਿਹੜਾ ਹੈਗਾ ਪੀਰ ਟੱਬਾ ਪਠੰਡੇ ਦੇ ਵਿੱਚ ਜਿੱਥੇ ਉਹ ਉਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਸ਼ਾਇਦ ਜਿੱਥੇ ਵੀ ਇਹ ਜਗ੍ਹਾ ਹੈਗੀ ਆ ਅਸੀਂ ਇਹ ਦੋ ਨੌਜਵਾਨਾਂ ਨੂੰ ਲੈ ਕੇ ਜਾ ਰਹੇ ਸੀਗੇ ਤਾਂ ਕਿ ਉੱਥੋਂ ਅਸੀਂ ਹਥਿਆਰ ਰਿਕਵਰ ਕਰ ਸਕੀਏ ਤੇ ਇਹ ਤੇ ਜਿਹੜਾ ਸੰਜੀਵ ਬਰਮਾ ਦਾ ਕਤਲ ਹੈ ਉਹਦੇ ਕੋਈ ਤੱਥ ਇਕੱਠੇ ਕਰ ਸਕੀਏ ਲੇਕਿਨ ਜਦੋਂ ਕਹਿੰਦੇ ਅਸੀਂ ਉੱਥੇ ਪਹੁੰਚੇ ਤਾਂ ਉੱਥੇ ਝਾੜੀਆਂ ਵਿੱਚ ਛਿਪੇ ਹੋਏ ਦੋ ਤਿੰਨ ਅਣਪਛਾਤੇ ਬੰਦਿਆਂ ਨੇ ਗੋਲੀਆਂ ਚਰੌਣੀਆਂ ਸ਼ੁਰੂ ਕਰਤੀਆਂ ਜਿਸ ਵਿੱਚ ਇਹ ਦੋ ਨੌਜਵਾਨ ਜਿਹੜੇ ਸੀ ਇਹਨਾਂ ਦੇ ਇਹ ਇਹਨਾਂ ਦੇ ਗੋਲੀ ਵੱਜਣ ਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਇੱਕ ਪੁਲਿਸ ਵਾਲੇ ਦੇ ਕਿਸੇ ਮਸਲ ਉਹਦੀ ਬਾਹਾਂ ਦੀ ਮਸਲ ਦੇ ਵਿੱਚ ਦੀ ਇੱਕ ਗੋਲੀ ਲੰਗੀ ਆ ਜਿਹੜੀ ਕਿ ਈਜ਼ੀਲੀ ਆਪ ਮਾਰੀ ਜਾ ਸਕਦੀ ਜਿਹਦੇ ਨਾਲ ਦਿਖਾਇ ਇਹ ਦਿਖਾਉਣਾ ਚਾਹੁੰਦੇ ਸੀ ਕਿ ਪੁਲਿਸ ਵਾਲਾ ਵੀ ਇੱਕ ਜ਼ਖਮੀ ਹੋਇਆ ਇਹ ਸਰਾਸਰ ਝੂਠਾ ਪੁਲਿਸ ਮੁਕਾਬਲਾ ਵਾ ਔਰ ਦੂਸਰੀ ਗੱਲ ਕਿ ਜਿਹੜਾ ਅ ਜਿਹੜਾ ਇਹ ਕਤਲ ਹੋਇਆ ਹੈ ਇਹ ਗੈਂਗਸਟਰਸ ਵੱਲੋਂ ਕੀਤਾ ਗਿਆ ਆਪਾਂ ਨੂੰ ਸਭ ਨੂੰ ਪਤਾ ਆਪਾਂ ਮੰਨ ਕੇ ਚੱਲਦੇ ਆ ਕਿ ਇਹ ਜਿਹੜੇ ਦੋ ਮੁੰਡੇ ਪੁਲਿਸ ਨੇ ਫੜੇ ਸੀਗੇ ਹੋ ਸਕਦਾ ਵਾ ਕਿ ਉਸ ਗੈਂਗ ਦੇ ਨਾਲ ਕਨੈਕਟਡ ਹੋਣ ਹੋ ਸਕਦਾ ਉਹ ਕ੍ਰਿਮੀਨਲਸ ਵੀ ਹੋਣ ਮੰਨ ਲਿਆ ਆਪਾਂ ਮੰਨ ਕੇ ਚੱਲਦੇ ਆ ਪਰ ਕੀ ਕ੍ਰਿਮੀਨਲਸ ਨੂੰ ਅ ਬਿਨਾ ਟ੍ਰਾਇਲ ਤੋਂ ਬਿਨਾ ਕੋਰਟ ਕਚਹਿਰੀ ਚ ਪੇਸ਼ ਕੀਤੇ ਪੁਲਿਸ ਨੂੰ ਜਾਨੋਂ ਮਾਰਨ ਦਾ ਅਧਿਕਾਰ ਹੈ ਅਗਰ ਇਸ ਤਰ੍ਹਾਂ ਇਹ ਸ਼ਾਰਟਕਟ ਕਰਕੇ ਤੁਸੀਂ ਮਾਰਨੇ ਆ ਤੇ ਫਿਰ ਤਾਂ ਤੁਹਾਨੂੰ ਕ੍ਰਿਮੀਨਲ ਜਸਟਿਸ ਸਿਸਟਮ ਸਾਰਾ ਬੰਦ ਕਰ ਦੇਣਾ ਚਾਹੀਦਾ ਫਿਰ ਤੁਹਾਨੂੰ ਪ੍ਰੋਸੀਕਿਊਸ਼ਨ ਡਿਸਪੈਂਡ ਕਰ ਦੇਣੀ ਚਾਹੀਦੀ ਫਿਰ ਤੁਹਾਨੂੰ ਜੱਜਸ ਤੇ ਕਚਹਿਰੀਆਂ ਤੇ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ ਸਰਕਾਰੀ ਵਕੀਲਾਂ ਦੀ ਪ੍ਰਣਾਲੀ ਬੰਦ ਕਰ ਦੇਣੀ ਚਾਹੀਦੀ ਹੈ ਕਿਉਂਕਿ ਅਸੀਂ ਤਾਂ ਐ ਹੀ ਮਾਰਾਂਗੇ ਔਰ ਇਹ ਪਹਿਲਾ ਇਨਕਾਊਂਟਰ ਨਹੀਂਗਾ ਇਸ ਤੋਂ ਪਹਿਲਾਂ ਜਿਹੜਾ ਪਟਿਆਲੇ ਵਿੱਚ ਇਨਕਾਊਂਟਰ ਕੀਤਾ ਉਹਦਾ ਨਾਮ ਜਸਪ੍ਰੀਤ ਸੀਗਾ 22 ਸਾਲ ਦਾ ਮੁੰਡਾ ਕੈਨੇਡਾ ਤੋਂ ਆਇਆ ਔਰ ਉਹਨੂੰ ਇੱਕ ਇੱਕ ਬੜੀ ਫਨੀ ਜੀ ਕਹਾਣੀ ਬਣਾ ਕੇ ਇੱਕ ਬੜੀ ਕਟਿਆ ਕਹਾਣੀ ਬਣਾ ਕੇ ਉਹਦਾ ਇਨਕਾਊਂਟਰ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਹੀ ਉਦੋਂ ਸ਼ਾਮ ਨੂੰ ਜਾ ਕੇ ਉਹਨਾਂ ਪੁਲਿਸ ਵਾਲਿਆਂ ਨੇ ਕਰਨਲ ਬਾਟਸਰ ਉਹਦੇ ਮੁੰਡੇ ਨੂੰ ਕੁੱਟਿਆ ਉਹਦਾ ਪਰਿਵਾਰ ਵੀ ਹਾਈ ਕੋਰਟ ਵਿੱਚ ਪਹੁੰਚਿਆ ਹੋਇਆ ਇਹ ਤਾਂ ਵਿਚਾਰੇ ਬਹੁਤ ਗਰੀਬ ਨੇ ਜਿਹੜਾ ਇਹ ਪਰਿਵਾਰ ਦੀ ਕਹਾਣੀ ਮੈਂ ਸੁਣ ਰਿਹਾ ਸੀ ਜਸਪ੍ਰੀਤ ਦੀ ਸ਼ਾਇਦ ਤੇ ਦਲਿਤ ਪਰਿਵਾਰਾਂ ਨਾਲ ਕਨੈਕਟਡ ਹੈ ਦੋਨੋਂ ਹੀ ਬੱਚੇ ਉਹ ਤਾਂ ਬਹੁਤ ਇੰਨੇ ਕਮਜ਼ੋਰ ਹੈ ਕਿ ਸ਼ਾਇਦ ਉਹ ਵਕੀਲ ਵੀ ਨਾ ਖੜਾ ਕਰ ਸਕਣ ਤੇ ਮੈਨੂੰ ਦੁੱਖ ਇਸ ਗੱਲ ਦਾ ਵਾਹ ਕਿ ਦੋਆਂ ਦਿਨਾਂ ਦੇ ਵਿੱਚ ਇਸ ਝੂਠੇ ਪੁਲਿਸ ਮੁਕਾਬਲੇ ਦੀ ਗੱਲ ਨਹੀਂ ਉਠਣ ਦਿੱਤੀ ਸਰਕਾਰ ਨੇ 92 ਬੰਦਿਆਂ ਬੰਦੋਆਂ ਐ ਐਮ ਐਲ اے ਜੀ ਬੰਦੂਆ ਮਜ਼ਦੂਰ ਆ ਔਰ ਉਹ ਇੱਕ ਸ਼ਾਟਿੰਗ ਬ੍ਰਿਗੇਡ ਆ ਜਿਹੜਾ ਕੋਈ ਗੱਲ ਚੰਗੀ ਕਰਨਾ ਚਾਹੁੰਦਾ ਉਹਨੂੰ ਬਹਿ ਜਾ ਬਹਿ ਜਾ ਬਹਿ ਜਾ ਕਰਕੇ ਤੇ ਸ਼ੋਰ ਮਚਾ ਕੇ ਉਸਨੂੰ ਬਿਠਾ ਦਿੰਦੇ ਨੇ ਔਰ ਇਸ ਤੋਂ ਵੀ ਅੱਗੇ ਜ਼ਿਆਦਾ ਅਫਸੋਸ ਦੀ ਗੱਲ ਆ ਕਿ ਕੱਲ ਜਦੋਂ ਸ਼ਰਧਾਂਜਲੀਆ ਪੇਟ ਹੋ ਰਹੀਆਂ ਸੀ ਸ਼ਾਇਦ ਇੱਕ ਐਮ ਐਲ اے ਨੇ ਉੱਠ ਕੇ ਖੜੇ ਹੋ ਕੇ ਕਿਹਾ ਜੀ ਕਿ ਸੰਜੀਵ ਵਰਮਨ ਦੇ ਪਰਿਵਾਰ ਨੂੰ ਵਿਸ਼ਾਂਤ ਸ਼ਰਧਾਂਜਲੀ ਦਿੱਤੀ ਜਾਵੇ ਸਪੀਕਰ ਔਨ ਰਿਕਾਰਡ ਆ ਇੱਕ ਗੁਰਸਿੱਖ ਆ ਇਹ ਕਹਿੰਦਾ ਕਿ ਮੈਂ ਅਮਰਿਤਧਾਰੀ ਆ ਔਰ ਇਹ ਔਨ ਰਿਕਾਰਡ ਹੈ ਕਿ ਮੈਂ ਜਿਹੜਾ ਇਨਕਾਊਂਟਰ ਕੀਤਾ ਜਾਂ ਜੋ ਪੁਲਿਸ ਨੇ ਉਥੇ ਕਾਰਵਾਈ ਕੀਤੀ ਮੈਂ ਉਸ ਕਾਰਵਾਈ ਦੀ ਉਹਨਾਂ ਨੂੰ ਵਧਾਈ ਦਿੰਦਾ ਵਾਂ ਔਰ ਉਹਨਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਇਹਦਾ ਮਤਲਬ ਕਿ ਸਪੀਕਰ ਸਿਰਫ ਦਿਖਾਵੇ ਦਾ ਸਿੱਖ ਹੈ ਇਹਦਾ ਮਤਲਬ ਇੱਕ ਸਿੱਖ ਹੋ ਕੇ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਹੋ ਰਹੇ ਝੂਠੇ ਪੁਲਿਸ ਮੁਕਾਬਲਿਆਂ ਦੀ ਉਹ ਪੁਸ਼ਟੀ ਕਰ ਰਿਹਾ ਵਾ ਉਹਦੀ ਤਾਇੀਦ ਕਰ ਰਿਹਾ ਵਾ ਉਹਨਾਂ ਦੀ ਸਪੋਰਟ ਕਰ ਰਿਹਾ ਵਾ ਆਪਾਂ ਸਭ ਨੂੰ اچھی طرح ਪਤਾ ਨਾ ਕਿ ਜਦੋਂ ਪੰਜਾਬ ਦੇ ਵਿੱਚ ਮਿਲਿਟੈਂਸੀ ਦਾ ਦੌਰ ਸੀ ਖੜਕੂ ਲਹਿਰ ਸੀ ਕਿੰਨੇ ਪਰਿਵਾਰਾਂ ਦੇ ਵਿੱਚ ਕਿੰਨੇ ਸਿੱਖ ਨੌਜਵਾਨ ਜਿਹੜੇ ਸੀਗੇ ਉਹ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਕਿੰਨੇ ਪਰਿਵਾਰਾਂ ਦੇ ਪਰਿਵਾਰ ਤਬਾਹ ਕਰ ਦਿੱਤੇ 3 ਡਿਗਰੀ ਟਾਰਚਰ ਕੋਲਡ ਬਲੱਡਿਡ ਮਰਡਰ ਐਕਸਟਰਾ ਜੁਡੀਸ਼ੀਅਲ ਕਿਲਿੰਗ ਅੱਜ ਤੱਕ ਅਦਾਲਤਾਂ ਵਿੱਚ ਲੋਕੀਲੇ ਕੇਸ ਲੜ ਰਹੇ ਨੇ ਜਿਵੇਂ ਕਿ ਖਾਲੜਾ ਸਾਹਿਬ ਦੇ ਜਿਹੜੀ ਪਰਿਵਾਰ ਹੈ ਉਹਨਾਂ ਦੇ ਸਾਡੇ ਸਤਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਅੱਜ ਤੱਕ ਕੇਸ ਲੜ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਕਰਾਈਆਂ ਤੀਤੀ 40 40 45 45 ਸਾਲ ਲੱਗੇ ਅਦਾਲਤਾਂ ਵਿੱਚ ਔਰ ਕੁਝ ਬੰਦਿਆਂ ਨੂੰ ਸਜ਼ਾਵਾਂ ਹੋਈਆਂ ਬਾਕੀ ਸਾਰੇ ਯਾਦ ਮਰ ਗਏ ਤੇ ਜਾਂ ਉਹਨਾਂ ਨੂੰ ਸਰਕਾਰਾਂ ਨੇ ਮੌਕੇ ਦੀ ਸਰਕਾਰਾਂ ਨੇ ਬਚਾਤਾ ਸਭ ਤੋਂ ਮਾੜੀ ਪ੍ਰਣਾਲੀ ਹੈ ਸਭ ਤੋਂ ਜ਼ਿਆਦਾ ਅਗਰ ਕੋਈ ਅਟੈਕ ਹੈ ਹਿਊਮਨ ਰਾਈਟਸ ਦੇ ਉੱਤੇ ਤਾਂ ਇਹ ਪੁਲਿਸ ਦੀਆਂ ਨੂੰ ਇਦਾਂ ਦੀਆਂ ਪਾਵਰਾਂ ਦੇ ਕੇ ਝੂਠੇ ਪੁਲਿਸ ਮੁਕਾਬਲੇ ਕਰਵਾਉਣਾ ਇਹ ਹਿਊਮਨ ਰਾਈਟਸ ਦੇ ਮਨੁੱਖੀ ਅਧਿਕਾਰਾਂ ਦਾ ਘੋਰ ਉਲੰਘਣ ਹੈ لیکن ਸਾਡੀ ਵਿਧਾਨ ਸਭਾ ਹੋਰ ਊਲ ਜਨੂਲ ਗੱਲਾਂ ਡਿਸਕਸ ਕਰ ਸਕਦੀ ਜਿਹੜਾ BBMP ਦਾ ਇਹਨਾਂ ਨੇ ਮਤਾ ਲਿਆਂਦਾ ਤਾਂ ਮਤਾ ਹੀ ਹੈ ਨਾ ਅਗਲੇ ਪਿਛਲੇ ਸੈਸ਼ਨ ਦਾ ਜਿਹੜਾ ਮਤਾ ਪਾਸ ਕੀਤਾ ਸੀ BBMP ਦੇ ਖਿਲਾਫ ਉਹ ਕਿਤੇ ਮੇਰੇ ਖਿਆਲ گورنر ਦੇ ਕਿਸੇ ਖੁੰਜੇ ਚ ਪਿਆ ਹੋਣਾ ਇਹ ਵੀ ਇੱਥੇ ਪੰਜਾਬ ਦੇ گورنر ਤੱਕ ਜਾਂ ਵੱਧ ਤੋਂ ਵੱਧ ਦਿੱਲੀ ਕਿਸੇ ਖੁੰਜੇ ਜਾ ਕੇ ਚਲੇ ਜਾਊਗਾ ਜਦ ਉਹਨਾਂ ਨੇ CISF ਲਾਤੀ ਆ ਤੁਹਾਡੇ ਕਹਿਣ ਨਾਲ ਉਹ CISF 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 ਹਟਾ ਦੇਣਗੇ ਇਹ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਸਿਰਫ ਲੋਕ ਦਿਖਾਵੇ ਵਾਸਤੇ ਇਹ ਮਤੇ ਪਾਸ ਕੀਤੇ ਜਾ ਰਹੇ ਨੇ ਔਰ ਲਾਸਟ ਵਿੱਚ ਮੈਂ ਤਰੀਕੇ ਨਾਲ ਇੱਕ ਹੋਰ ਜਗ੍ਹਾ ਬਿੱਲ ਦੇ ਉੱਤੇ ਸਮਾਂ ਮੰਗ ਰਿਹਾ ਸੀ ਇੱਕ ਇਹਨਾਂ ਨੇ ਅਮੈਂਡਮੈਂਟ ਕੀਤੀ ਆ ਜਿਹੜਾ क्रुएल्टी ਆਪਣਾ ਹੈਗਾ ਪ੍ਰੋਵੈਂਸ਼ਨ ਆਫ क्रुएल्टी ऑन एनिमल्स ਅਮੈਂਡਮੈਂਟ ਬਿੱਲ ਪੇ ਸ਼ੋਆ ਔਰ ਇਹ ਕਾਨੂੰਨ ਹੈਗਾ ਕਿ ਜਿਹੜੇ ਬੇਜ਼ੁਬਾਨੇ ਨੇ ਜਿਹੜੇ ਲੋਕ ਜਾਨਵਰ ਤੇ ਜਿਹੜੇ ਪਸ਼ੂ ਨੇ ਬੋਲ ਨਹੀਂ ਸਕਦੇ ਉਹਨਾਂ ਦੀ ਹਿਫਾਜ਼ਤ ਕਰਨਾ ਵੀ ਸਾਡੀ ਜਿਹੜੀ ਆ ਜ਼ਿੰਮੇਵਾਰੀ ਆ ਅੱਜ ਉਹ ਇੱਕ ਮਤੇ ਅਮੈਂਡਮੈਂਟ ਕੀਤੀ ਕਿ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹਦੇ ਵਿੱਚ ਬਲਦ ਵਗੈਰਾ ਤੇ ਘੋੜੇ ਤੇ ਆਦ ਜਿਹੜਿਆ ਉਹਨਾਂ ਨੂੰ ਅੱਗੇ ਦਿੱਤੀ ਜਾਵੇ ਚਲੋ ਸਾਰੇ ਸਦਨ ਨੇ ਕਹੇ ਕਿ ਅੱਗੇ ਦੇ ਦਨੇ ਮੈਂ ਉੱਥੇ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਪਸ਼ੂਆਂ ਦੀ ਦੇ ਉੱਤੇ ਜੋ ਜ਼ੁਲਮ ਤੇ ਜ਼ਬਰ ਹੋ ਰਿਹਾ ਵਾ ਉਹਦੇ ਤੇ ਚਰਚਾ ਕਰ ਰਹੇ ਹੋ ਬਹੁਤ ਅੱਛੀ ਗੱਲ ਆਪਾਂ ਨੂੰ ਕਰਨੀ ਚਾਹੀਦੀ ਕਿਉਂਕਿ ਬੇਜ਼ੁਬਾਨੇ ਉਹ ਤਾਂ ਬੋਲ ਹੀ ਨਹੀਂ ਸਕਦੇ ਤੇ ਜਿਹੜੇ ਬੱਚੇ ਮਾਰੇ ਗਏ ਨੇ ਉਹਨਾਂ ਦੇ ਉੱਤੇ ਕੌਣ ਚਰਚਾ ਕਰੇਗਾ ਜਿਹੜੇ ਗਰੀਬ ਦਲਿਤ ਪਰਿਵਾਰ ਦੇ ਦੋ ਬੱਚੇ ਮਾਰੇ ਗਏ ਨੇ ਉਹਨਾਂ ਦੀ ਮੌਤ ਦੇ ਉੱਤੇ ਕੌਣ ਚਰਚਾ ਕਰੇਗਾ ਅਗਰ ਅਸੀਂ ਨਹੀਂ ਕਰਾਂਗੇ ਜਿਹੜੇ ਅਸੀਂ ਲੁੱਕ ਚੁ ਇਹ ਚਰਚਾ ਉਹਨਾਂ ਨੇ ਬਲੌਕ ਕਰ ਦਿੱਤੀ ਇਹਦਾ ਮਤਲਬ ਕਿ ਭਗਵੰਤ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਅ ਫਰਜ਼ੀ ਝੂਠੇ ਪੁਲਿਸ ਮੁਕਾਬਲਿਆਂ ਦੀ ਮੁਦਈ ਹੈ ਔਰ ਉਹ ਮਨੁੱਖੀ ਅਧਿਕਾਰਾਂ ਦੇ ਜਿਹੜਾ ਸਾਡੇ ਅਧਿਕਾਰ ਆ ਉਹਦੇ ਉਹਦਾ ਵੱਡੇ ਕਾਨ ਵਿੱਚ ਇਹਨਾਂ ਦਾ ਰੋਲ ਹੈ ਹਿਊਮਨ ਰਾਈਟਸ ਦੇ ਪਿਕਸਟ ਵਾਇਲੇਟਰਸ ਨੇ ਔਰ ਉਹ ਲੋਕ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ ਤੇ ਕੇਜਰੀਵਾਲ ਕਹਿੰਦਾ ਸੀ ਜੀ ਮੈਂ ਤੋਂ ਇੱਕ ਇਨਕਲਾਬ ਲਾਣਾ ਚਾਹਤਾ ਹੂੰ ਕਿ ਸ਼ਹੀਦ ਭਗਤ ਸਿੰਘ ਜੀ ਨੇ ਆਪ ਆਪਣੀ ਜਾਨ ਗਵਾਈ ਅਜੇਕਰ ਉਹ ਜਿੰਦਾ ਹੁੰਦਾ ਤੇ ਪੰਜਾਬ ਦੇ ਵਿੱਚ ਉਹ ਦੇਖਦਾ ਕਿ ਝੂਠੇ ਪੁਲਿਸ ਮੁਕਾਬਲੇ ਰਹੀ ਮਾਰਿਆ ਜਾ ਰਿਹਾ ਲੋਕਾਂ ਨੂੰ ਮੈਂ ਕਹਿੰਦਾ ਬਿਗੇਸਟ ਕ੍ਰਾਈਮਨਲ ਹੋਵੇ ਆਪਣੇ ਦੇਸ਼ ਦੇ ਜਦੋਂ ਮੁੰਬਈ ਦੇ ਵਿੱਚ ਅਟੈਕ ਹੋਇਆ ਸੀਗਾ ਤਾਂ ਪਾਕਿਸਤਾਨ ਤੋਂ ਇੱਕ ਆਦਮੀ ਨੂੰ ਇੱਥੇ ਲਿਆ ਕੇ ਉਹਨਾਂ ਨੂੰ ਪਤਾ ਸੀ ਕਿ ਇਸਨੇ ਸਾਰਾ ਕੀਤਾ ਵਾ ਜਿਹੜਾ ਹਮਲੇ ਦੀ ਪਲੈਨਿੰਗ ਹੈ ਉਹਦੀ ਸਾਜ਼ਿਸ਼ ਹੈ ਉਹਦੀ ਐਗਜ਼ੀਕਿਊਸ਼ਨ ਇੱਥੇ ਪੜਿਆ ਗਿਆ ਸੀ ਸ਼ਰ ਉਹਦੀ ਉਹਨੂੰ ਫਿਰ ਵੀ ਇੱਕ ਟ੍ਰਾਇਲ ਦਿੱਤੀ ਪਰ ਉਹ ਟ੍ਰਾਇਲ ਨਾਮ ਦੀ ਟ੍ਰਾਇਲ ਸੀਗੀ ਲੇਕਿਨ ਉਹ ਤੋਂ ਬਾਅਦ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਘੱਟੋ ਘੱਟ ਚ ਕੁਝ ਨਹੀਂ ਇੱਕ ਫਰਜ਼ੀ ਨਿਭਾ ਦਿੰਦੇ ਸੋ ਮੇਰੀ ਤਾਂ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਮੈਂ ਦੇਖੂੰਗਾ ਸਮਾਂ ਗੱਡ ਕੇ ਮੈਂ ਕੋਸ਼ਿਸ਼ ਕਰੂੰਗਾ ਕਿਉਂਕਿ ਦੋਨੇ ਪਟਿਆਲਾ ਜ਼ਿਲ੍ਹੇ ਦੇ ਨਾਲ ਕਨੈਕਟਡ ਅਤ ਗਰੀਬ ਨੇ ਉਹ ਤਾਂ ਵਕੀਲ ਵੀ ਵਿਚਾਰਾ ਖੜਾ ਨਹੀਂ ਕਰ ਸਕਦਾ ਉਹਨਾਂ ਦੀ ਆਵਾਜ਼ ਹੀ ਕੋਈ ਨਹੀਂ ਗਈ ਇੱਕ ਤਾਂ ਮੇਰਾ ਮਸਲਾ ਹੈ ਸੀ ਦੂਸਰਾ 25000 ਏਕੜ ਜ਼ਮੀਨ ਐਕਵਾਇਰ ਤੱਕੇ ਨਾਲ ਕੀਤੀ ਜਾ ਰਹੀ ਹੈ ਤੁਸੀਂ ਪੜ੍ਹ ਲਿਆ ਅਖਬਾਰਾਂ 'ਚ ਆ ਗਿਆ ਕਿ 8000 ਕਿਸਾਨਾਂ ਵਿੱਚੋਂ ਮਹਿਜ਼ 15 ਕਿਸਾਨਾਂ ਨੇ ਕਿਹਾ ਕਿ ਅਸੀਂ ਐਕ્ਵਿਜ਼ੀਸ਼ਨ ਦੇ ਤੇ ਜ਼ਮੀਨ ਐਕਵਾਇਰ ਕਰਨ ਦੇ ਹੱਕ 'ਚ 99.99999 ਲੋਕਾਂ ਨੇ ਕਿਸਾਨਾਂ ਨੇ ਕਿਹਾ ਕਿ ਅਸੀਂ ਆਪਣੀ ਜ਼ਮੀਨ ਨਹੀਂ ਛੱਡਾਂਗੇ ਸਾਡੀ ਰੋਜ਼ੀ ਰੋਟੀ ਇਹਦੇ ਨਾਲ ਕਨੈਕਟਡ ਆ ਪਰ ਸਰਕਾਰ ਕਹਿੰਦੀ ਅਸੀਂ ਤਾਂ ਕਰਾਂਗੇ ਖੁਆਇਰ ਉਹ ਪਹਿਲਾਂ ਕਹਿੰਦੇ ਜਾਂਦੇ ਸੀਗੇ ਜੀ ਅਸੀਂ ਤਾਂ ਮਰਜ਼ੀ ਨਾਲ ਲੋਕਾਂ ਦੀ ਜ਼ਮੀਨਾਂ ਲਵਾਂਗੇ ਬਗੈਰ ਮਰਜ਼ੀ ਤੋਂ ਤਾਂ ਲਵਾਂਗੇ ਨਹੀਂ ਲਾਸਟ ਵਿੱਚ ਲੈਂਡ ਐਕੁਇਜ਼ੀਸ਼ਨ ਪਾਲਿਸੀ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਉਹਦੇ ਅਖੀਰ ਵਿੱਚ ਇੱਕ ਕਲੌਜ਼ ਪਾਇਆ ਕਿ ਜਿਹੜੇ ਕਿਸਾਨ ਸਾਨੂੰ ਆਪਣੀ ਮਰਜ਼ੀ ਨਾਲ ਜ਼ਮੀਨ ਨਹੀਂ ਦੇਣਗੇ ਉਹਨਾਂ ਦੀ ਜ਼ਮੀਨ ਅਸੀਂ ਜਿਹੜਾ ਲੈਂਡ ਐਕੁਇਜ਼ੀਸ਼ਨ ਐਕਟ ਆ 2013 ਦੇ ਤਹਿਤ ਅਸੀਂ ਜਬਰਨ ਉਹਨਾਂ ਕੋਲ ਜ਼ਮੀਨ ਲੈ ਲਾਂਗੇ ਔਰ ਇਹ ਜ਼ਮੀਨ ਮੰਗ ਕੌਣ ਰਿਹਾ ਵਾ ਜਿਹੜੇ ਅਰਬਨ ਸਟੇਟਾਂ ਕੋਈ ਵੀ ਨਹੀਂ ਮੰਗ ਰਿਹਾ ਪੰਜਾਬ ਦੇ ਬੱਚੇ ਤਾਂ ਸਾਰੇ ਵਿਦੇਸ਼ਾਂ ਵਿੱਚ ਜਾ ਰਹੇ ਮੈਂ ਪਹਿਲਾਂ ਵੀ ਕਹਿ ਚੁੱਕਾ ਇੱਥੇ ਰਹੂਗਾ ਕੌਣ ਇਹ ਜਿੰਨੇ ਸ਼ਹਿਰ ਸ਼ਹਿਰੀਕਰਨ ਕਰਨ ਕੇ ਸਾਡੀਆਂ ਜੜੀਆਂ ਬਹੁਤ ਕੀਮਤੀ ਜ਼ਮੀਨਾਂ ਔਰ ਬੜੀਆਂ ਫਰਟਾਈਲ ਲੈਂਡਸ ਇੱਥੇ ਤੁਸੀਂ ਕੰਕਰੀਟ ਜੰਗਲ ਜੇ ਬਣਾਓਗੇ ਇੱਥੇ ਰਹੂਗਾ ਕੌਣ ਸਾਰੇ ਗੈਰ ਪੰਜਾਬੀ ਆਣ ਕੇ ਰਹਿਣਗੇ ਇੱਥੇ ਕੋਈ ਨਹੀਂ ਇੱਥੇ ਪੰਜਾਬ ਪੰਜਾਬ ਦੇ ਤਾਂ ਬੱਚੇ ਸਾਰੇ ਵਿਦੇਸ਼ਾਂ ਜਾ ਰਹੇ ਨੇ ਔਰ ਇਹ ਸਾਰਾ ਇੱਕ ਬਹੁਤ ਵੱਡਾ ਇੱਕ ਸਕੈਮਰ ਇੱਕ ਸਕੈਂਡਲ ਨਿਕਲੇਗਾ ਅਲਟੀਮੇਟਲੀ ਇਹ ਸਕੈਂਡਲ ਇਦਾਂ ਵਾ ਕਿ ਇਹਨਾਂ ਨੇ 25 ਹਜ਼ਾਰ ਏਕੜ ਪਹਿਲਾਂ ਲੁਧਿਆਣੇ ਚ ਤੇ ਫਿਰ ਕਈ ਹਜ਼ਾਰ ਏਕੜ ਸਾਰੇ ਪੰਜਾਬ ਦੇ ਵਿੱਚ ਸ਼ਾਇਦ ਕੁਝ ਲੋਕ ਤਾਂ ਕਹਿ ਰਹੇ ਨੇ ਕਿ ਲਗਭਗ 1 ਲੱਖ ਏਕੜ ਜ਼ਮੀਨ ਪੰਜਾਬ ਦੇ ਵਿੱਚ ਅਰਬਨ ਸਟੇਟਾਂ ਨੂੰ ਬਣਾਉਣ ਵਿੱਚ ਲਈ ਜਾਵੇ ਅਰਬਨ ਸਟੇਟ ਨਹੀਂ ਕਿਸੇ ਨੇ ਮੰਗੀ ਲੋਕੀ ਤਾਂ ਮੰਗ ਰਹੇ ਨੇ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ ਨਰਿੰਦਰ ਦੇ ਹੋਏ ਕਤਲ ਸੀਆਈਏ ਸਟਾਫ ਦਾ ਇਨਸਾਫ ਜਾਂ ਹੋਰ ਨਾ ਪੌਪੂਲਰ ਮੰਗਾ ਨੇ ਲੋਕਾਂ ਦੀਆਂ ਕਿ ਸਾਨੂੰ ਮਿਨਿਮਮ ਸਪੋਰਟ ਪ੍ਰਾਈਸ ਦਿਓ ਸਾਡੀ ਫਸਲਾਂ ਤੇ ਉਹਦੇ ਬਾਰੇ ਗੌਰ ਨਹੀਂ ਕਰ ਜਿਹੜੀ ਚੀਜ਼ ਕਿਸੇ ਨੇ ਮੰਗੀ ਨਹੀਂ ਕਹਿੰਦੇ ਅਸੀਂ ਤਾਂ 25000 ਏਕੜ ਜ਼ਮੀਨ ਲੁਧਿਆਣੇ ਦੀ ਕਰਾਂਗੇ ਐਕਵਾਇਰ ਤੇ ਉੱਥੇ ਅਰਬਨ ਸਟੇਟ ਬਣਾਵਾਂਗੇ ਇਹ ਸਾਰਾ ਐਕਵਿਜ਼ੀਸ਼ਨ ਇੱਕ ਘਟਾਲਾ ਵਾ ਜਿਵੇਂ ਮੁਹੱਲੇ ਦੇ ਵਿੱਚ ਵੱਡੇ ਵੱਡੇ ਇੱਕ ਇੱਕ ਸੈਕਟਰ ਕੱਟ ਕੇ ਤੇ ਵੱਡੇ ਲੈਂਡ ਮਾਫੀਆ ਨੂੰ ਉਹ ਹੈਂਡਓਵਰ ਕਰ ਦਿੱਤੇ ਉਹਨਾਂ ਨੇ ਕਿ ਤੁਸੀਂ ਇਹਨੂੰ ਡਿਵੈਲਪ ਕਰੋ ਤੇ ਆਪਣੇ ਪੈਸੇ ਬਣਾਓ ਪਰ ਸਾਡਾ ਬੰਦਾ ਸਾਨੂੰ ਕਮਿਸ਼ਨ ਦੇ ਦਿਓ ਇਹ ਕਮਿਸ਼ਨ ਦੀ ਖੇਡ ਆ ਮੇਰੇ ਵੀਰੋ ਕਿਸਾਨੋਂ ਬਜ਼ੁਰਗੋਂ ਨੌਜਵਾਨੋਂ ਮਤਾਵੋਂ ਭੈਣੋਂ ਤੇ ਪੰਜਾਬੀਓ ਤੇ ਐਨ ਆਰ ਆਈਸ ਇਹ ਸਾਰਾ ਕਮਿਸ਼ਨ ਆ ਔਰ ਮੈਂ ਉਹ ਦਿਨ ਧੰਨੇ ਤੇ ਗਿਆ ਸੀਗਾ ਮੈਂ ਕਹਿ ਕੇ ਆਇਆ ਜੇ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਚਲੋ ਮੈਨੂੰ ਪਤਾ ਨਹੀਂ ਕਿੰਨਾ ਮੌਕਾ ਮਿਲਦਾ ਜੇ ਭੁੰਜੇ ਬਹਿਣ ਦਾ ਵੀ ਮੌਕਾ ਮਿਲ ਗਿਆ ਆਈ ਵਿਲ ਇਨਸ਼ੋਰ ਕਿ ਇਹ ਜਿਹੜੀ ਸੋ ਕਾਲਡ ਫਰਾਡਲੈਂਟ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਇਹਨਾਂ ਨੇ ਇਹਨੂੰ ਅਸੀਂ ਰੱਦ ਕਰਾਵਾਂਗੇ ਔਰ ਇਹ ਜਿਹੜੀ ਜ਼ਮੀਨ ਸਾਰੀ ਮਾਲਕਾਂ ਨੂੰ ਵਾਪਸ ਦੇਾਂਗੇ ਔਰ ਜਿਨ੍ਹਾਂ ਲੋਕਾਂ ਨੇ ਐਕਵਿਜ਼ੀਸ਼ਨ ਵਿੱਚ ਕੋਈ ਡਿਊਬੀਸ ਰੋਲ ਦੋਗਲਾ ਰੋਲ ਪਲੇ ਕੀਤਾ ਹੋਊਗਾ ਪੰਜਾਬ ਦੀ ਜ਼ਮੀਨ ਲੁੱਟਣ ਦੇ ਨੇ ਉਹਨਾਂ ਦੀ ਵਿਜੀਲੈਂਸ ਬਿਊਰੋ ਤੋਂ ਪ੍ਰੋਪਰ ਜਾਂਚ ਕਰਾ ਕੇ ਤੇ ਉਹਨਾਂ ਤੇ ਬਣਦੀ ਐਕਸ਼ਨ ਕਾਰਵਾਈ ਕੀਤੀ ਜਾਵੇਗੀ ਤੁਹਾਡੇ ਅਫਸਰਸ ਨੂੰ ਅਪੀਲ ਹੈ ਕਿ ਤੁਸੀਂ ਇਹਨਾਂ ਦੇ ਹੱਥ ਛੁੱਕੇ ਮਤ ਬਣੋ ਇਸ ਲੈਵਲ ਤੱਕ ਨਾ ਜਾਓ ਕਿ ਸਾਡੇ ਪੰਜਾਬ ਦੇ ਵਿੱਚ ਹਜ਼ਾਰਾਂ ਘਰਾਵਣ ਘਰਾ ਦਾ ਤੁਸੀਂ ਰੋਜ਼ੀ ਰੋਟੀ ਤੇ ਉਹਨਾਂ ਦਾ ਕਿੱਤਾ ਜਿਹੜਾ ਉਹਨਾਂ ਦੀ ਉਹਨਾਂ ਦੇ ਕਿੱਤਾ ਨਾਲ ਤੁਸੀਂ ਲੋਕਾਂ ਤੋਂ ਖੋਵੋ ਇਹ ਗੱਲਾਂ ਅਸੀਂ ਵਿਧਾਨ ਸਭਾ ਚ ਦੋਨੋਂ ਇੰਪੋਰਟੈਂਟ ਕਰਨੀਆਂ ਸੀ ਗੱਲਾਂ ਤਾਂ ਹੋਰ ਵੀ ਬਹੁਤ ਨੇ ਪਰ ਇਹ ਦੋਨੋਂ ਬਹੁਤ ਇੰਪੋਰਟੈਂਟ ਸੀ ਗਿਆ ਨਹੀਂ ਦਿੱਤਾ ਟਾਈਮ 10 ਸੈਕਿੰਡ ਤੁਸੀਂ ਦੱਸੋ 10 ਸੈਕਿੰਡ ਵਿੱਚ ਮੈਂ ਕੀ ਬੋਲ ਸਕਦਾ ਇਸ ਗੌਰ ਮੈਨੂੰ ਪਿਛਲੇ 2 2.5 ਸਾਲ ਤੋਂ ਸਪੀਕਰ ਬੋਲਣੇ ਦਿੰਦਾ ਬਹੁਤ ਜ਼ਿਆਦਾ ਪੱਖਪਾਤ ਦਾ ਰਵਈਆ ਕਰ ਰਹੇ ਨੇ ਔਰ ਸਾਰੀ ਮੈਂ ਜਿੱਦਾਂ ਕਿ ਆ ਕਿ ਸ਼ਾਟਿੰਗ ਬ੍ਰਿਗੇਡ ਰੱਖੀ ਹੈ ਬਸ ਆਪਣੀ ਵਾ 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 ਕਰਨ ਵਾਸਤੇ ਸੈਸ਼ਨ ਦਾ ਟਾਈਮਸ ਆਇਆ ਕਰਦੇ ਨੇ ਤੋਂ ਮੈਂ ਸੋਚਿਆ ਕਿ ਜਦੋਂ ਮੈਨੂੰ ਅੰਦਰ ਬੋਲਣ ਨਹੀਂ ਦਿੰਦੇ ਤੇ ਘਟੋ ਘਟ ਮੈਂ ਆਣ ਕੇ ਤੁਹਾਨੂੰ ਜੋ ਬਾਹਰ ਸਚਾਈ ਬਿਆਨ ਕਰਦਿਆਂ ਕਿ ਕਿਵੇਂ ਪ੍ਰੋਸੀਡਿੰਗ ਇੱਕ ਪੱਖਪਾਤ ਤਰੀਕੇ ਨਾਲ ਕੰਡਕਟ ਕੀਤੀਆਂ ਜਾਨੀ ਕੈਮਰਾ ਇਹਨਾਂ ਦੇ ਹੱਥ ਵਿੱਚ ਆ ਮਾਰਸ਼ਲ ਇਹਨਾਂ ਦੇ ਨੇ ਮਾਈਕ ਇਹਨਾਂ ਦੇ ਹੱਥ ਵਿੱਚ ਹੈ ਜਦੋਂ ਤੁਸੀਂ ਮਾੜਾ ਜਾ ਕੋਈ ਗੱਲ ਪੰਜਾਬ ਦੇ ਹਿੱਤ ਦੀ ਕਰਦੇ ਆ ਤੇ ਨਾਲ ਹੀ ਮਾਈਕ ਆਫ ਕਰ ਦਿੰਦੇ ਨੇ ਔਰ ਤੁਸੀਂ ਦੇਖਿਆ ਕਿ ਆਪੋਜੀਸ਼ਨ ਵਿੱਚ ਮੇਦੀ ਹੋਣ ਵਾਲੀ ਵੀ ਤੁਸੀਂ ਜਿਹੜੀ 10 ਸਕਿੰਟ ਦੀ ਵੀਡੀਓ ਦੇਖੋ ਮੇਰੇ ਪੇਜ ਤੇ ਸ਼ੇਅਰ ਕੀਤੀ ہوئی ਆ ਤੁਸੀਂ ਪਛਾਣ ਨਹੀਂ ਸਕੋਗੇ ਕਿ ਖੈਰਾ ਬੋਲਦਾ ਆਵਾਜ਼ ਤੋਂ ਪਛਾਣੋਗੇ ਜਦੋਂ ਆਪੋਜੀਸ਼ਨ ਦੇਖਦੇ ਉਹਨਾਂ ਨੂੰ ਸਾਰੇ ਇੱਕ ਫਰੇਮ ਦੇ ਵਿੱਚ ਜਿਹੜੇ ਅਸੀਂ 30 35 ਜਾਣੇ ਬੈਠੇ ਇੱਕ ਸਾਈਡ ਤੇ ਇੱਕ ਫਰੇਮ ਚ ਤੇ ਜਦੋਂ ਕੋਈ ਟ੍ਰੈਜਰੀ ਬੈਂਚਰਸ ਦਾ ਬੋਲਦਾ ਤੇ ਉਹਨਾਂ ਦੇ ਮੂੰਹਾਂ ਦੇ ਉੱਤੇ ਜਾ ਕੇ ਕੈਮਰੇ ਲਾ ਲਾ ਕੇ ਇਹ ਕੀਤਾ ਜਾ ਰਿਹਾ ਸੋ ਮੈਂ ਪਹਿਲਾਂ ਵੀ ਕਹਿ ਚੁੱਕਾ ਔਰ ਸਾਡੇ ਲੀਡਰ ਆਉ ਆਪੋਜੀਸ਼ਨ ਉਹਨੂੰ ਵੀ ਨਹੀਂ ਬੋਲਣ ਦਿੱਤਾ ਅੱਜ ਉਹਦਾ ਹਰਪਾਲ ਚੀਮਾ ਬਦ ਕਲਾਮੀ ਕਰਕੇ ਉਹਦਾ ਨਾਮ ਬਦਤਮੀਜ਼ੀ ਦੇ ਨਾਲ ਔਰ ਉਹਦੇ ਤੇ ਪਰਸਨਲ ਹਮਰੇ ਕਰ ਰਹੇ ਨਾਮ ਲੈ ਲੈ ਕੇ ਤੇ ਜਦੋਂ ਬਾਜਵਾ ਇੱਕ ਵਾਰੀ ਕੋ 10 ਵਾਰੀ ਖੜੇ ਹੁੰਦਾ ਰੇਟ ਆ ਉਹਨੂੰ ਉਹ ਜਦੋਂ ਖੜਾ ਹੁੰਦਾ ਤੇ 10 ਮਿੰਟ ਟਾਈਮ ਨੇ ਤੁਹਾਨੂੰ ਬਾਅਦ ਚ ਦਿਆਂਗੇ ਜੇ ਟਾਈਮ ਬਾਅਦ ਚ ਦਿਆਂਗੇ ਜੇ ਬਾਅਦ ਕਿਤੇ ਕਿਸੇ ਨੂੰ ਬੋਲਣ ਦਿੱਤਾ ਇਹਨਾਂ ਨੇ ਸੋ ਇਸ ਕਰਕੇ ਮੇਰੀ ਮੇਰਾ ਫਰਜ਼ ਬਣਦਾ ਸੀ ਕਿ ਜੋ ਵਿਸ਼ਿਸ਼ ਬੈਠੇ ਪੰਜਾਬੀ ਨੇ ਜਿਹੜੇ ਇਹ ਇਸ ਵਿਧਾਨ ਸਭਾ ਦੀ ਜਿਹੜਾ ਸਾਡਾ ਪਵਿੱਤਰ ਸਦਨ ਆਪਾਂ ਮੰਨਦੇ ਆ ਇਹਦਾ ਕਿਵੇਂ ਕਾਹਨ ਕਰ ਰਹੇ ਨੇ ਇਹਦਾ ਕਿਵੇਂ ਨੁਕਸਾਨ ਕਰੇ ਇਹਨੂੰ ਕਿਦਾਂ ਡੀਗ੍ਰੇਡ ਕੀਤਾ ਔਰ ਕਿਵੇਂ ਇਸ ਨੂੰ ਹਾਈਜੈਕ ਕੀਤਾ ਔਰ ਕਿਵੇਂ ਸ਼ਾਟਿੰਗ ਬ੍ਰਿਗੇਡ ਲਿਆ ਕੇ ਤੇ ਆਪਣੇ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਨ ਦੇ ਕੀਤੇ ਪਰ ਮੈਨੂੰ ਦੁੱਖ ਉਸ ਵੇਲੇ ਹੋਇਆ ਕਿ ਸਪੀਕਰ ਕੁਲਤਾਰ ਸੰਧਵਾ ਗੁਰਸਿੱਖ ਆ ਤੇ ਇਹ ਪੰਜਾਬ ਪੁਲਿਸ ਦੀ ਝੂਠੇ ਪੁਲਿਸ ਮੁਕਾਬਲਿਆਂ ਦੀ ਵਿਧੀ ਦੀ ਉਹਨਾਂ ਨੂੰ ਵਧਾਈ ਦੇ ਰਿਹਾ ਉੱਥੇ ਚੇਅਰ ਦੇ ਉੱਤੇ ਬੈਠ ਕੇ ਔਰ ਬਹੁਤ ਸਾਰੇ ਲੋਕਾਂ ਨੇ ਤਾੜੀਆਂ ਮਾਰੀਆਂ ਡੈਸਕ ਥਪਤਫਾਏ ਔਰ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਸਿੱਖ ਹੋਣਗੇ ਚਲੋ ਸਿੱਖ ਦੀ ਗੱਲ ਨਹੀਂ ਗਈ ਜਿਹੜਾ ਬੰਦੇ ਦੇ ਵਿੱਚ ਇਨਸਾਨਾ ਹੈਗਾ ਕੋਈ ਇਲੀਗਲ ਅਨਕਨਸਟੀਟਿਊਸ਼ਨਲ ਔਰ ਖਾਸ ਤੌਰ ਤੇ ਉਹਦੇ ਜਿਹਦੇ ਵਿੱਚ ਇਨਸਾਨਾਂ ਦੀ ਜਾਨ ਜਾ ਰਹੀ ਆ ਤੁਸੀਂ ਪਸ਼ੂਆਂ ਦੀ ਗੱਲ ਕਰਦੇ ਹੋ ਬਹੁਤ ਵਧੀਆ ਗੱਲ ਕੀਤੀ ਆਪਾਂ ਤਾਂ ਕੀੜੀ ਵੀ ਮਾਰਦੇ ਆ ਤਾਂ ਦੁੱਖ ਲੱਗਦਾ ਕਿਸੇ ਜਾਨਵਰ ਨੂੰ ਕੁੱਤਾ ਵੱਜੋ ਤੁਹਾਡੀ ਗੱਡੀ 'ਚ ਤੇ ਦੁੱਖ ਲੱਗਦਾ ਕਿ ਸਾਡੇ ਤੋਂ ਇੱਕ ਗਲਤ ਅਨਿਆਏ ਬਹੁਤ ਹੋ ਗਈ ਤਾਂ ਇਹ ਤਾਂ ਬੰਦੇ ਮਾਰੇ ਨੇ ਆ ਔਰ ਮਾਰੇ ਵੀ ਇਹੋ ਜੇ ਗਰੀਬ ਲੱਭ ਕੇ ਨੇ ਤੁਹਾਨੂੰ ਉਹਦਾ ਜਿਹੜਾ ਹੈ ਕਾਲਪੁਰਖ ਜਿਹੜਾ ਨੇ ਉਹਦੀ ਅਦਾਲਤ ਚਲੋ ਤੁਹਾਡੀਆਂ ਅਦਾਲਤਾਂ 'ਤੇ ਕੀ ਨੇ ਤੇ ਤੁਹਾਡੀਆਂ ਵਿਧਾਨ ਸਭਾਵਾਂ 'ਤੇ ਕੀ ਨੇ ਲੇਕਿਨ ਅਕਾਲ ਪੁਰਖ ਕੁਦਰਤ ਦੇਖਦੀ ਆ ਔਰ ਬਹੁਤ ਸਾਰੇ ਪੁਲਿਸ ਵਾਲੇ ਜਿਨ੍ਹਾਂ ਨੇ ਇਦਾਂ ਬੇਗੁਨਾਹ ਲੋਕਾਂ ਨੂੰ ਮਾਰਿਆ ਸੀਗਾ ਕੋਈ ਟ੍ਰੇਨ ਥੱਲੇ ਜਾ ਛਾਲ ਮਾਰ ਕੇ ਆਪਣੀ ਜਾਨ ਦੇ ਗਿਆ ਕੋਈ दारू ਪੀ ਪੀ ਕੇ ਸਿਕਟਾ ਪੀ ਪੀ ਕੇ ਮਰ ਗਏ ਨੇ ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਜੇਲ੍ਹਾਂ ਹੋਈਆਂ ਘੱਟੋ ਘੱਟ ਉਹਨਾਂ ਤੋਂ ਸਬਕ ਸਿੱਖ ਲਓ ਯਾਰ ਇਹਨਾਂ ਦੇ ਕਹਿਣ ਦੇ ਉੱਤੇ ਤੁਸੀਂ ਝੂਠੇ ਪੁਲਿਸ ਮੁਕਾਬਲੇ ਕਰ ਰਹੇ ਹੋ ਔਰ ਸਰਕਾਰ ਦੇਖੋ ਕਿੱਡੀ ਬਿਜੂਆਂ ਦੀ ਆ ਇਹਨਾਂ ਨੂੰ ਇਹ ਪੁਲਿਸ ਨੂੰ ਵਧਾਈ ਦੇ ਰਹੇ ਨੇ ਤੇ ਪੁਲਿਸ ਕਹਿੰਦੀ ਅਸੀਂ ਮੁੱਕਰ ਗਏ ਸੀ ਅਸੀਂ ਤੇ ਗੋਲੀ ਮਾਰੀ ਨਹੀਂ ਉਹਨੂੰ ਇਹ ਤਾਂ ਗੋਲੀ ਜਿਹੜੀ ਮਾਰੀ ਆ ਝਾੜੀਆਂ ਦੇ ਵਿੱਚੋਂ ਮਾਰੀ ਔਰ ਪੁਲਿਸ ਦੀ ਇਨਕੰਪੀਟੈਂਸ ਕਿੰਨੀ ਆ ਇਹਦਾ ਮਤਲਬ ਤੁਸੀਂ ਪੁਲਿਸ ਕਸਟਡੀ ਵਿੱਚ ਕਿਉਂਕਿ ਉਹਨਾਂ ਦੇ ਪਰਿਵਾਰਾਂ ਨੇ ਕਹਿਤਾ ਸੀ ਸੀਸੀਟੀਵੀ ਕਵਰੇਜ ਦਿਖਾਤੀ ਕਿ ਸਾਡੇ ਤਾਂ ਘਰੋਂ ਚੱਕ ਕੇ ਲੈ ਗਏ ਨੇ ਇੱਕ ਦਿਨ ਪਹਿਲਾਂ ਉਹਨਾਂ ਦੀ ਕਸਟਡੀ ਵਿੱਚ ਸੀ ਪੁਲਿਸ ਕਸਟਡੀ ਵਿੱਚ ਘੱਟੋ ਘੱਟ 100 ਪੁਲਿਸ ਵਾਲਾ ਹੋਊਗਾ ਉੱਥੇ ਜਦੋਂ ਜਿਹੜੇ ਸਥਾਨ ਤੇ ਉਹਨਾਂ ਨੂੰ ਲੈ ਕੇ ਗਏ ਰਿਕਵਰੀ ਕਰਾਉਣ ਵਾਸਤੇ ਹਥਿਆਰ ਆ ਤੇ ਤੁਹਾਨੂੰ ਦੋ ਬੰਦੇ ਝਾੜੀਆਂ ਦੇ ਵਿੱਚੋਂ ਗੋਲੀਆਂ ਮਾਰ ਕੇ ਚਲੇ ਗਏ ਨੇ ਇਹਦੇ ਨਾਲੋਂ ਜ਼ਿਆਦਾ ਹਾਸੋ ਹੀ ਨਹੀਂ ਗੱਲ ਕੀ ਹੋ ਸਕਦੀ ਆ ਮੇਰਾ ਤਾਂ ਦਿਲ ਦੁਖਦਾ ਮੇਰੇ ਵੀਰੋ ਬਹੁਤ ਅਫਸੋਸ ਹੁੰਦਾ ਕਿ ਆਪਾਂ ਸਰਕਾਰ ਕਿਹੜੀ ਬਣਾਈ ਸੀ ਤੇ ਕਿੱਧਰ ਨੂੰ ਤੁਰ ਪਈ ਆ ਔਰ ਕਿੰਨੇ ਪੁਲਿਸ ਮੁਕਾਬਲੇ ਜਿਹੜੇ ਝੂਠੇ ਮੈਂ ਇਹ ਵੀ ਕੋਸ਼ਿਸ਼ ਕਰਾਂਗਾ ਕਿ ਜੇ ਪਰਮਾਤਮਾ ਵਾਹਿਗੁਰੂ ਨੇ ਮੌਕਾ ਦਿੱਤਾ ਇਹ ਸਾਰੇ ਫੇਕ ਇਨਕਾਊਂਟਰਸ ਦੀ ਅਸੀਂ ਪ੍ਰੋਪਰ ਚਾਹੇ ਸਾਨੂੰ ਜੁਡੀਸ਼ੀਅਲ ਇਨਕੁਆਇਰੀ ਕਰਾਉਣੀ ਪਵੇ ਜਾਂ ਕਿਸੇ ਤਰ੍ਹਾਂ ਦਾ ਇੱਕ ਜਾਂਚ ਕਰਾਉਣੀ ਪਵੇ ਇਹਨਾਂ ਦੀ ਜਾਂਚ ਵੀ ਕਰਵਾਈ ਜਾਵੇਗੀ ਤਾਂ ਕਿ ਭੁੱਖ ਵਿੱਚ ਕੋਈ ਕੋਲਡ ਬਲੱਡਿਡ ਮਰਡਰ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਾਨੂੰਨ ਦੀ ਉਲੰਘਣਾ ਕਰਕੇ ਸਿੱਧੇ ਤੌਰ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਨਾ ਜਾਵੇ ਅੱਜ ਦਾ ਮੇਰਾ ਵਿਸ਼ਾ ਇਹ ਸੀਗਾ ਔਰ ਜੋ ਸਾਡੇ ਨਾਲ ਵਿਧਾਨ ਸਭਾ ਦੇ ਵਿੱਚ ਜਿਵੇਂ ਪੱਕ ਪਾਤ ਕਰਦੇ ਇਹ ਮੇਰਾ ਫਰਜ਼ ਤੁਹਾਨੂੰ ਬਾਹਰ ਆਣ ਕੇ ਦੱਸਣ ਦਾ ਸੀਗਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਔਰ ਮੈਂ ਸਭ ਨੂੰ ਕਹੂੰਗਾ ਕਿ ਮਤ ਸਮਝਣਾ ਕਿ ਇਹ ਬੱਚੇ ਕਿਸੇ ਦੂ ਪਟਿਆਲੇ ਦੇ ਮਾਰੇ ਗਏ ਨੇ ਆਪਣੇ ਬੱਚੇ ਨੇ ਇਹ ਅੱਜ ਉਹਨਾਂ ਦੇ ਬੱਚਿਆਂ ਨਾਲ ਹੋਇਆ ਕੱਲ ਆਪਣੇ ਨਾਲ ਹੋ ਸਕਦਾ ਇਸ ਕਰਕੇ ਮਤ ਸਮਝਣਾ ਕਿ ਇਹ ਅੱਗ ਜਿਹੜੀ ਆ ਕੱਲੇ ਉਹਨਾਂ ਦੇ ਘਰਾਂ ਵਿੱਚ ਪਹੁੰਚੀ ਆ ਤੇ ਮੈਨੂੰ ਕੀ ਤੇ ਸਾਨੂੰ ਕੀ ਇਹ ਆਪਾਂ ਨੂੰ ਪਾਲਿਸੀ ਛੱਡਣੀ ਪਵੇਗੀ ਔਰ ਸਾਰੇ ਮੁੱਦਿਆਂ ਤੇ ਆਪਾਂ ਨੂੰ ਡਟ ਕੇ ਪੈਰਾਂ ਦੇਣਾ ਮੈਂ ਜਿੱਦਨ ਪਸ਼ੂਆਂ ਦਾ ਕੀਤਾ ਨਾ ਕਾਠ ਇਹਨਾਂ ਨੇ ਜਿੱਦਨ ਲੁਧਿਆਣਾ ਜ਼ਿਲ੍ਹੇ ਚ ਮੈਂ ਦੇਖ ਰਿਹਾ ਜੀ ਮੈਂ ਨੰਗਰਾ ਸੋਦਨ ਸ਼ਾਇਦ ਮੈਂ ਧਰਨੇ ਤੇ ਜਾ ਰਿਹਾ ਸੀਗਾ ਉਸ ਦਿਨ ਦਾਖੇ ਇੱਕ ਪਾਸੇ ਜ਼ਮੀਨ ਐਕਵਾਇਰ ਕਰਨ ਦੇ ਖਿਲਾਫ ਧਰਨਾ ਲੱਗਿਆ ਸੀਗਾ ਤੇ ਉੱਥੇ ਚਲੋ 1 ਤੋਂ 10 ਹਜ਼ਾਰ ਜਾਂ 1500 ਜਾਂ 2000 ਆਦਮੀ ਸੀਗੇ ਇੱਕ ਪਾਸੇ ਆ ਜਿਹੜਾ ਕੱਟ ਹੋ ਰਿਹਾ ਸੀ ਕਿ ਬਲਡਾਂ ਦੀ ਦੌੜਾ ਅਲਾਉ ਹੋਣੀ ਚਾਹੀਦਾ ਮਾੜੀ ਗੱਲ ਨਹੀਂ ਮੈਂ ਉਸ ਗੱਲ ਦਾ ਮੁੱਦਾ ਹੀ ਆ ਵਾਸਤੀ ਖੇਡਾ ਅਲਾਉ ਹੋਣੀ ਪਰ ਉੱਥੇ 25 30 40 ਹਜ਼ਾਰ ਦਾ ਕੱਟ ਸੀਗਾ ਯਾਰ ਸੋ ਆਪਾਂ ਕਿੱਧਰ ਨੂੰ ਜਾ ਰਹੇ ਆ ਇਹ ਵੀ ਗੱਲਾਂ ਕਰੋ ਲੇਕਿਨ ਜਿਹੜਾ ਅਨਿਆਏ ਹੋ ਰਿਹਾ ਜਿਹੜਾ ਜ਼ੁਲਮ ਹੋ ਰਿਹਾ ਇਨਸਾਨੀਅਤ ਦੇ ਉੱ ਔਰ ਜਿਹੜੇ ਅੱਜ ਦੇ ਯੋਗ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਤੇ ਸਾਡੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਉੱਥੇ ਵੀ ਤਾਂ ਪਹੁੰਚਣਾ ਆਪਣਾ ਹੀ ਫਰਜ਼ ਆ ਨਾ ਇਸੇ ਤਰ੍ਹਾਂ ਮੈਂ ਪਰਸੋ ਚੌਦ ਜਗਰੌਂ ਵੀ ਜਾ ਕੇ ਆ ਮੈਂ ਤਾਂ ਹਰਥਾ ਜਾਊਂਗਾ ਔਰ ਮੈਂ ਜਿਹੜੇ ਬੱਚੇ ਮਾਰੇ ਗਏ ਆਲਟਰਾ ਮੈਂ ਬੈਸਟ ਕੇ ਮੈਨਾਂ ਦੇ ਘਰ ਤੱਕ ਵੀ ਪਹੁੰਚ ਕੇ ਇਹਨਾਂ ਦੀ ਆਵਾਜ਼ ਉਠਾ ਸਕਾਂ ਅਗਰ ਉਹ ਸਗੇ ਤਾਂ ਇਹ ਲੀਗਲ ਤੌਰ ਤੇ ਵੀ ਮਦਦ ਕੀ ਕਰ ਸਕਾਂ ਪਰ ਜੋ ਵਿਧਾਨ ਸਭਾ ਵਿੱਚ ਹੋ ਰਿਹਾ ਸਾਡਾ ਜੋ ਜਿਸ ਤਰ੍ਹਾਂ ਨਾਲ ਇਹ ਆਵਾਜ਼ ਦਬਾਰੇ ਨੇ ਜਿਵੇਂ ਕਿ ਆਪਾਂ ਕਹਿ ਦਿੰਨੇ ਆ ਉਹਨੇ ਪਿੰਡਾਂ ਦੇ ਵਿੱਚ ਕਿ ਹੁੱਲੜਬਾਜੀ ਕਰਕੇ ਸ਼ੋਰ ਮਚਾ ਕੇ ਹੋਏ ਹੋਏ ਕਰਕੇ ਵਿਰੋਧੀਆਂ ਦੀ ਆਵਾਜ਼ ਦਬਾਈ ਜਾ ਰਹੀ ਆ ਔਰ ਜਿਵੇਂ ਲੀਡਰ ਆਫ ਆਪੋਜੀਸ਼ਨ ਨੂੰ ਰਿਪੀਟਿਡਲੀ ਟਾਰਗੇਟ ਕਰਕੇ ਇਹਨਾਂ ਦੇ ਹੰਕਾਰੀ ਮਿਨਿਸਟਰਸ ਸਿਰਫ ਇਸ ਕਰਕੇ ਭੁੱਤਰੇ ਹੋਏ ਨਾ ਕਿ ਪਿੱਛੇ ਪੁਲਿਸ ਤੇ ਸਰਕਾਰ ਆ ਇੱਕ ਵਾਰੀ ਸੋਚੋ ਆ ਜਿੰਨੇ ਬੈਠੇ ਨੇ ਭਗਵੰਤ ਮਾਨ ਦੇ ਨਾਲ ਅਗਰੀ ਰੋ ਦੇ ਵਿੱਚ ਹਰਪਾਲ ਚੀਮਾ ਤੇ ਅਮਨ अरोड़ा ਵਗੈਰਾ ਇੱਕ ਮਿੰਟ ਵਾਸਤੇ ਸੋਚੋ ਕਿ ਅਗਰ ਇਹਨਾਂ ਕੋ ਪੁਲਿਸ ਪਿੱਛੇ ਨਾ ਹੋਵੇ ਅਗਰ ਇਹਨਾਂ ਕੋ ਸਰਕਾਰੀ ਹਮਲਾ ਨਾ ਹੋਵੇ ਤੇ ਕੀ ਇਹ ਆਪਣੇ ਵਿਰੋਧੀਆਂ ਨਾਲ ਇਸ ਤਰ੍ਹਾਂ ਨਾਲ ਲੜ ਸਕਦੇ ਨੇ ਇਸ ਇਸ ਬਦਤਮੀਜ਼ੀ ਦਾ ਪੇਸ਼ ਆ ਸਕਦੇ ਨਾ ਸਿਰਫ ਹੰਕਾਰ ਬੋਲਦਾ ਇਹਨਾਂ ਦਾ ਇਹ ਹੰਕਾਰ ਆ ਪਰ ਭੰਡਣਾ ਵਾ ਲੇਕਿਨ ਅੱਜ ਜੋ ਮੇਰੇ ਨਾਲ ਤੇ ਜੋ ਵਿਰੋਧ ਵਿੱਚ ਖੜੇ ਲੋਕਾਂ ਨਾਲ ਵਿਧਾਨ ਸਭਾ ਦੇ ਵਿੱਚ ਜਿਸ ਤਰ੍ਹਾਂ ਦੀ ਪ੍ਰੋਸੀਡਿੰਗਸ ਕਿ ਦੋਹਾਂ ਦਿਨਾਂ ਵਿੱਚ ਇੱਕ ਫਰਜ਼ੀ ਮੁਕਾਬਲੇ ਨਾ ਉਠਾਏ ਜਾ ਸਕਣ ਤੇ 25000 ਏਕੜ ਦੀ ਜ਼ਮੀਨ ਦਾ ਮਸਲਾ ਨਾ ਉਠਾਏ ਜਾ ਸਕੇ ਦੋ ਮਸਲੇ ਉਹਨਾਂ ਨੇ ਨਹੀਂ ਉਠਾਉਣ ਦਿੱਤੇ ਇਹ ਮੇਰਾ ਫਰਜ਼ ਹੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਅਗਰ ਠੀਕ ਲੱਗੀਆਂ ਗੱਲਾਂ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹਨਾਂ ਦੇ ਜਿਹੜੇ ਜ਼ਾਲਮ ਲੋਕ ਨੇ ਜ਼ਬਰ ਕਰਦੇ ਨੇ ਉਹਨਾਂ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚ ਗਈ। ਮੇਰੇ ਨਾਲ ਜੁੜਨ ਦਾ ਸੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜਾ ਫੇਕ ਪੁਲਿਸ ਇੰਕਾਊਂਟਰ ਹੋਇਆ ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ। ਆਪਣਾ ਹੋਰ ਜੋ ਬੈਠੋ ਜੀ ਪੂਰੀ ਮਤੇ ਦੇ ਬੋਲਣਾ ਹੈ। ਨਾ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ। ਸੌਂਧ ਸਾਹਿਬ ਮਿਸਟਰ ਸੌਂਧ ਮੰਤਰੀ ਜੀ ਸੌਂਧ ਸਾਹਿਬ ਸੌਂਧ ਸਾਹਿਬ ਧੰਨਵਾਦ ਸਪੀਕਰ ਸਾਹਿਬ ਸਾਡੇ ਅਬੋਰ ਤੋਂ ਉੱਗੇ ਕਪੜਾ ਵਪਾਰੀ ਔਰ ਡਿਜ਼ਾਈਨਰ ਸੰਜੇ ਵਰਮਾ ਜੀ ਜਿਨ੍ਹਾਂ ਦਾ 7 ਜੁਲਾਈ ਨੂੰ ਸਮਾਜ ਵਿਰੋਧੀ ਅੰਸਰਾਂ ਵੱਲੋਂ ਬੜੀ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਮੇਰੀ ਦਰਖਾਸਤ ਹੈ ਕਿ ਸੰਜੇ ਵਰਮਾ ਜੀ ਦਾ ਵੀ ਨਾਮ ਸ਼ੋਗ ਪ੍ਰਸਤਾਵ ਵਿੱਚ ਸ਼ਾਮਿਲ ਕੀਤਾ ਜਾਵੇ ਇਹਦੇ ਵਿੱਚ ਮੈਂ ਪੰਜਾਬ ਪੁਲਿਸ ਦੀ ਕਾਰਵਾਈ ਨੂੰ ਵੀ ਦਾਤ ਦਿੰਦਾ ਕਿ ਜਿਨ੍ਹਾਂ ਨੇ ਬੜੀ ਮੁਸਤਦੀ ਦੇ ਨਾਲ ਕਾਰਵਾਈ ਵੀ ਕੀਤੀ ਜੀ ਸਾਡੇ ਅਬੋਰ ਤੋਂ ਉੱਗੇ ਕਪੜਾ ਵਪਾਰੀ ਔਰ ਡਿਜ਼ਾਈਨਰ ਸੰਜੇ ਵਰਮਾ ਜੀ ਜਿਨ੍ਹਾਂ ਦਾ 7 ਜੁਲਾਈ ਨੂੰ ਸਮਾਜ ਵਿਰੋਧੀ ਅੰਸਰਾਂ ਵੱਲੋਂ ਬੜੀ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਮੇਰੀ ਦਰਖਾਸਤ ਹੈ ਕਿ ਸੰਜੇ ਵਰਮਾ ਜੀ ਦਾ ਵੀ ਨਾਮ ਸ਼ੋਕ ਪ੍ਰਸਤਾਵ ਵਿੱਚ ਸ਼ਾਮਿਲ ਕੀਤਾ ਜਾਵੇ ਇਹਦੇ ਵਿੱਚ ਮੈਂ ਪੰਜਾਬ ਪੁਲਿਸ ਦੀ ਕਾਰਵਾਈ ਨੂੰ ਵੀ ਦਾਤ ਦਿੰਦਾ ਕਿ ਜਿਨ੍ਹਾਂ ਨੇ ਬੜੀ ਮੁਸਤਦੀਦ ਦੇ ਨਾਲ ਕਾਰਵਾਈ ਵੀ ਕੀਤੀ ਜੀ